ਜੇਕਰ ਤੁਹਾਡੇ ਸਰੀਰ ਦੇ ਵਿੱਚ ਵੀ ਦਰਦ ਰਹਿੰਦੀ ਹੈ, ਕਦੀ ਕੋਈ ਅੰਗ ਦੇ ਵਿੱਚ ਦਰਦ ਤੇ ਕਦੀ ਕੋਈ ਸਰੀਰ ਦਾ ਅੰਗ ਦੁਖਣ ਲੱਗ ਜਾਂਦਾ ਹੈ, ਤੇ ਇਹ ਵੀਡੀਓ ਤੁਹਾਡੇ ਲਈ ਹੈ। ਕਈ ਅਜਿਹੇ ਲੋਕ ਵੀ ਹਨ ਜੋ ਹਰ ਰੋਜ਼ ਦਵਾਈਆਂ ਖਾਂਦੇ ਨੇ, ਸਰੀਰ ਦਾ ਕੋਈ ਨਾ ਕੋਈ ਅੰਗ ਦਰਦ ਕਰਦਾ ਹੀ ਰਹਿੰਦਾ ਹੈ ਉਹਨਾਂ ਲੋਕਾਂ ਦਾ। ਕਈਆਂ ਦੀ ਹਾਲਤ ਤਾਂ ਐਨੀ ਖਰਾਬ ਹੋ ਚੁੱਕੀ ਹੈ ਕਿ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹਨ, ਪਰ ਹੁਣ ਤੇ ਦਵਾਈਆਂ ਨੇ ਵੀ ਅਸਰ ਕਰਨਾ ਬੰਦ ਕਰ ਦਿੱਤਾ, ਸਰੀਰ ਦੀਆਂ ਦਰਦਾਂ ਖਤਮ ਨਹੀਂ ਹੁੰਦੀਆਂ। ਉਹਨਾਂ ਲੋਕਾਂ ਦੇ ਲਈ ਅੱਜ ਤੁਹਾਨੂੰ ਇਸ ਵੀਡੀਓ ਵਿੱਚ ਇੱਕ ਅਜਿਹਾ ਗੁਰਬਾਣੀ ਦਾ ਸ਼ਬਦ ਦੱਸਾਂਗੇ, ਜਿਸ ਨੂੰ ਕਰਨ ਦੇ ਨਾਲ ਤੁਹਾਡਾ ਸਰੀਰ ਰੋਗ ਮੁਕਤ ਹੋ ਜਾਵੇਗਾ। ਜਿਸ ਕਿਸੇ ਦੇ ਸਰੀਰ ਦੇ ਕਿਸੇ ਵੀ ਅੰਗ ਵਿੱਚ ਦਰਦ ਹੋ ਰਹੀ ਹੋਵੇ, ਉਸ ਅੰਗ ਦੇ ਉੱਤੇ ਹੱਥ ਰੱਖ ਕੇ ਪੰਜ ਵਾਰ ਇਸ ਗੁਰਬਾਣੀ ਦੇ ਪਾਠ ਦਾ ਜਾਪ ਕਰ ਦਿਓ, ਤੁਹਾਡੀ ਦਰਦ ਮਿੰਟਾਂ ਸਕਿੰਟਾਂ ਦੇ ਵਿੱਚ ਦੂਰ ਹੋ ਜਾਵੇਗੀ। ਆਓ ਹੁਣ ਇਸ ਸ਼ਕਤੀਸ਼ਾਲੀ ਸ਼ਬਦ ਦੀ ਸਾਂਝ ਪਾਉਂਦੇ ਹਾਂ।
ਸੂਹੀ ਮਹੱਲਾ ਪੰਜਵਾਂ। ਅਨਿਕ ਬੀਂਗ ਦਾਸ ਕੇ ਪਰਹਰਿਆ, ਕਰ ਕਿਰਪਾ ਪ੍ਰਭ ਆਪਣਾ ਕਰਿਆ। ਤੁਮਹਿ ਛਡਾਏ ਲਿਓ ਜਨ ਆਪਣਾ, ਉਰਜ ਪਰਿਓ ਜਾਲ ਜਗ ਸੁਪਨਾ। ਰਹਾਉ। ਪਰਬਤ ਦੋਖ ਮਹਾ ਬਿਕਰਾਲਾ, ਖਿਨ ਮਹਿ ਦੂਰ ਕੀਏ ਦਇਆਲਾ। ਸੋਗ ਰੋਗ ਬਿਪਤ ਅਤਿ ਭਾਰੀ, ਦੂਰ ਭਈ ਜਪ ਨਾਮ ਮੁਰਾਰੀ। ਦ੍ਰਿਸ਼ਟ ਧਾਰ ਲੀਨੋ ਲੜ ਲਾਏ, ਹਰ ਚਰਨ ਗਹੇ ਨਾਨਕ ਸਰਣਾਏ।
ਇਸ ਪਵਿੱਤਰ ਸ਼ਕਤੀਸ਼ਾਲੀ ਸ਼ਬਦ ਦਾ ਦਰਦ ਵਾਲੀ ਜਗ੍ਹਾ ਤੇ ਹੱਥ ਰੱਖ ਕੇ ਪੰਜ ਮਿੰਟ ਤੱਕ ਜਾਪ ਕਰਨ ਦੇ ਨਾਲ ਤੁਹਾਡੀ ਸਰੀਰ ਦੇ ਵਿੱਚੋਂ ਸਾਰੇ ਦਰਦ ਖਤਮ ਹੋ ਜਾਣਗੇ। ਇੱਕ ਵਾਰ ਭਰੋਸਾ ਰੱਖ ਕੇ ਇਹ ਸ਼ਬਦ ਦਾ ਜਾਪ ਕਰਕੇ ਦੇਖੋ, ਜੇ ਤੁਹਾਡੇ ਰੋਗ ਨਾ ਖਤਮ ਹੋਣ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਰੋਗ ਖਤਮ ਹੋ ਜਾਣਗੇ ਫਿਰ ਤੇ ਦੱਸਣ ਦੀ ਲੋੜ ਹੀ ਨਹੀਂ ਪੈਣੀ।